ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਘਰ ਦੇ ਨੇੜੇ ਹੀ ਸਾਰੀ ਸੁਵਿਧਾਵਾਂ ਦੇਣ ਜਾ ਰਹੀ ਹੈ। ਉਸ ਦੇ ਤਹਿਤ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਜਨ ਸੁਵਿਧਾ ਕੈਂਪ ਲਾਏ ਜਾ ਰਹੇ ਹੈ। ਸਮਾਣਾ ਉਪਮੰਡਲ ਦੇ ਪਿੰਡ ਗਾਜੇਵਾਸ ਦੇ ਵਿੱਚ ਅੱਜ ਜਨ ਸੁਵਿਧਾ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਡੀਸੀ ਪਟਿਆਲਾ ਪਹੁੰਚ ਚੁੱਕੇ ਹੈ ਜਨ ਸੁਵਿਧਾ ਕੈਂਪ ਦੇ ਵਿੱਚ। ਕੈਂਪ ਦੇ ਵਿੱਚ ਜਿਹੜੇ ਕੈਂਪ ਹੈ, ਇਨ ਕੈਂਪਾਂ ਦਾ ਲੋਕਾਂ ਨੂੰ ਕਿੰਨਾ ਫਾਇਦਾ ਹੁੰਦਾ ਹੈ? ਡੀਸੀ ਸਾਹਿਬ ਪਹੁੰਚੇ ਹੈ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਅਧਿਕਾਰੀਆਂ ਵੱਲੋਂ।
ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ, ਉਹਨਾਂ ਨੇ ਸਾਰੇ ਅਫਸਰਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਆਪਾਂ ਜਿਹੜਾ ਹੈਗਾ ਪਬਲਿਕ ਦੇ ਵਿੱਚ ਜਾ ਕੇ, ਜਿਹੜਾ ਪਿੰਡਾਂ ਵਿੱਚ ਜਾ ਕੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਉਹਦੀ ਜਿਹੜਾ ਹੈਗਾ ਆਪਾਂ ਇਨਫੋਰਮ ਕਰੀਏ ਤੇ ਉਹਨਾਂ ਨੂੰ ਆਪਣੇ ਦਰ ਤੇ, ਉਹਨਾਂ ਦੇ ਦੁਆਰ ਤੇ ਜਿਹੜਾ ਹੈਗਾ ਆਪਾਂ ਉਹਨਾਂ ਦੀ ਜਿਹੜੀ ਸੁਵਿਧਾਵਾਂ ਨੇ, ਉਹਨਾਂ ਦੇ ਜਿਹੜੇ ਸ਼ਿਕਾਇਤਾਂ ਨੇ, ਉਹਨਾਂ ਦੇ ਜਿਹੜੇ ਮਸਲੇ ਨੇ, ਉਹਨਾਂ ਨੂੰ ਇੱਕ ਵਾਰੀ ਸੁਣ ਕੇ ਉਹਨਾਂ ਦਾ ਹੱਲ ਕਰੀਏ। ਤੇ ਉਸੇ ਕੜੀ ਦੇ ਤਹਿਤ ਆਪਾਂ ਪਹਿਲਾਂ ਵੀ ਇਲੈਕਸ਼ਨ ਤੋਂ ਪਹਿਲਾਂ ਵੀ ਕਰਦੇ ਸੀਗੇ ਸਰਕਾਰ ਆਪਦੇ ਦੁਆਰ ਤੇ, ਹੁਣ ਇਹ ਜਨ ਸੁਵਿਧਾ ਕੈਂਪਸ ਜਿਹੜੇ ਹੈਗੇ ਆ, ਇਹ ਲਵਾਏ ਜਾਣਗੇ। ਹਰ ਹਫਤੇ ਵਿੱਚ ਦੋ ਕੈਂਪ ਜਿਹੜੇ ਹੈਗਾ ਆਪਣੇ ਜ਼ਿਲ੍ਹੇ ਵਿੱਚ ਲਾ ਰਹੇ ਆ ਤੇ ਇਹ ਇਸ ਹਫਤੇ ਦਾ ਪਹਿਲਾ ਕੈਂਪ ਇੱਥੇ ਆਪਾਂ ਗਾਜੇਵਾਸ ਵਿੱਚ ਤੇ ਇਹਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸਤੇ ਜਿਹੜਾ ਹੈਗਾ ਉਹ ਰੱਖਿਆ ਹੋਇਆ ਹੈ ਜੀ।
ਜਿਹੜੇ ਜਨ ਸੁਵਿਧਾ ਕੈਂਪ ਜੀ ਹਰ ਇੱਕ ਜ਼ਿਲ੍ਹੇ ਦੇ ਅੰਦਰ ਲੱਗ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਇਹ ਦਿਸ਼ਾ ਨਿਰਦੇਸ਼ ਹੋਏ ਹੈ ਕਿ ਸਾਰੇ ਜ਼ਿਲ੍ਹਿਆਂ 'ਚ ਜਨ ਸੁਵਿਧਾ ਕੈਂਪ ਲੱਗਣੇ। ਅਸੀਂ ਹਰ ਇੱਕ ਸ਼ਹਿਰ ਤੇ ਪਿੰਡਾਂ 'ਚ ਇਹਨਾਂ ਨੂੰ ਲਗਾ ਰਹੇ ਹਾਂ। ਇਹਦੇ ਵਿੱਚ ਅਸੀਂ ਕੀ ਸੁਵਿਧਾ ਜਿਹੜੀ ਦੇ ਰਹੇ ਹਾਂ, ਆਮ ਜਨਤਾ ਪਬਲਿਕ ਜਿਹੜੀ ਅੱਜ ਕੱਲ੍ਹ ਆਫਿਸਿਸ 'ਚ ਜਾ ਕੇ ਸਾਰੇ ਕੰਮ ਕਰਦੀ ਹੈ, ਤਾਂ ਹੁਣ ਉਹ ਸਾਰੇ ਕੰਮ ਇੱਥੇ ਕੈਂਪਸ ਦੇ ਵਿੱਚ ਹੀ ਹੋਣਗੇ ਤੇ 20 ਤੋਂ 25 ਮਹਿਕਮੇ ਆਪਣਾ ਕਾਊਂਟਰ ਲੈ ਕੇ ਬੈਠੇ ਨੇ। ਆਮ ਜਨਤਾ ਇੱਥੇ ਆ ਕੇ ਆਪਣਾ ਇੱਥੇ ਸਰਕਾਰੀ ਕੰਮ ਔਨ the spot ਹੋਣਗੇ ਜੀ। ਇਸ ਤੋਂ ਮਤਲਬ ਇਹ ਤੋਂ ਵੱਧ ਸਹੂਲੀਅਤ ਨਹੀਂ ਸਰਕਾਰ, ਆਪਾਂ ਕਹਿ ਲਓ ਵੀ ਤੁਹਾਡੇ ਉੱਥੇ ਡੋਰ ਸਟੈਪਸ ਤੇ ਆ ਕੇ ਸਰਵਿਸਿਜ਼ ਦੇ ਰਹੀ ਹੈ।
ਪਟਿਆਲਾ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ ਕਿ ਕੈਂਪ ਦਾ ਮਕਸਦ ਹੈ ਜਿਹੜੇ ਲੋਕਾਂ ਨੂੰ ਘਰ ਦੇ ਦੁਆਰ ਤੇ ਹੀ ਸਰਕਾਰ ਲੋਕਾਂ ਨੂੰ ਕੰਮ ਉਹਨਾਂ ਦੇ ਦਫ਼ਤਰਾਂ ਵਿੱਚ ਜਿਹੜੇ ਖੱਜਲ ਖੁਆਰ ਹੋਣਾ ਪੈਂਦਾ ਹੈ, ਉਹਨਾਂ ਦੇ ਪਿੰਡ ਦੇ ਵਿੱਚ ਜਿਹੜੇ ਕੈਂਪ ਹੈ ਉੱਥੇ ਉਹਨਾਂ ਦੇ ਕੰਮ ਹੋ ਜਾਣ, ਇਸ ਦਾ ਫਾਇਦਾ ਲੋਕਾਂ ਨੂੰ ਪਹੁੰਚੇਗਾ। ਪਰਸਨ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.